ਹਜ਼ੂਰੀ ਵਿੱਚ ਆਪਾਂ ਅੱਜ ਅੱਜ ਆਪਾਂ ਮਹਾਂਪੁਰਖਾਂ ਨੂੰ ਜ਼ਿੰਮੇਵਾਰੀ ਸੌਂਪਣੀ ਹੈ ਇਸ ਕੁਟੀਆ ਦੀ। ਅੱਜ ਆਪਾਂ ਇਹਨਾਂ ਨੂੰ ਸਰੋਪਾ ਵੀ ਅਰਪਣ ਕਰਨਾ, ਕਿਉਂਕਿ ਸਰੋਪੇ ਦਾ ਮਤਲਬ ਹੁੰਦਾ ਆ ਵੀ ਆਪਾਂ ਇਹਨਾਂ ਨੂੰ ਇਹ ਸੌਂਪਤਾ ਵੀ ਅੱਜ ਤੋਂ ਇਹ ਜ਼ਿੰਮੇਵਾਰੀ ਇਹ ਨਿਭਾਊਗਾ, ਕਿਉਂਕਿ ਜੋ ਵੀ ਹੈ ਇਹ ਆਪਣੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਇਹ ਆਪਣੀ ਜ਼ਿੰਮੇਵਾਰੀ ਨਿਭਾਊਗਾ, ਕਿਉਂਕਿ ਜਿਹੜੇ ਡੇਰੇ ਆ ਇਹ ਸਾਧੂਆਂ ਨਾਲ ਹੀ ਚੱਲਦੇ ਆ। ਅੱਗੇ ਜਦੋਂ ਇੱਥੇ ਮਹਾਂਪੁਰਖ ਰਹਿੰਦੇ ਸੀ ਉਦੋਂ ਬੜੀਆਂ ਰੌਣਕਾਂ ਰਹਿੰਦੀਆਂ ਹੋਣੀਆਂ। ਜਦੋਂ ਉਹ ਚੋਲਾ ਛੱਡ ਗਏ, ਉਹ ਛੱਡ ਕੇ ਕੁਟੀਆ ਨੂੰ ਚਲ ਗਏ, ਤਾਂ ਫਿਰ ਦੇਖ ਰੇਖ ਕਰਨ ਲਈ ਕੋਈ ਸਾਧਨ ਨਹੀਂ ਬਣਦਾ, ਕਿਉਂਕਿ ਸਾਡੇ ਆਪਣੇ ਘਰੇਲੂ ਕੰਮਾਂ ਤੋਂ ਵਿਹਲ ਨਹੀਂ ਸਾਨੂੰ ਤਾਂ ਘਰ ਪਰਿਵਾਰਕ ਮੈਂਬਰਾਂ ਨੂੰ, ਕਿਉਂਕਿ ਉਹਨਾਂ ਨੇ ਘਰ ਦੇ ਵੀ ਕੰਮ ਦੇਖਣੇ ਹੁੰਦੇ ਆ। ਇਸ ਕਰਕੇ ਆਪਾਂ ਇਹਨਾਂ ਮਹਾਂਪੁਰਖਾਂ ਨੂੰ ਅੱਜ ਆਪਣੇ ਪਰਮੰਤੇ ਸੱਦਣ ਬੈਠੇ ਆ, ਪਿੰਡ ਦੇ ਮੋਹਤਬਰ ਬੰਦੇ, ਉਹ ਸਾਡੀ ਬੀਬੀ ਜੀ ਬੈਠੇ ਆ, ਉਹਨਾਂ ਦੀ ਦੇਖ ਰੇਖ ਹੇਠਾਂ ਆਪਾਂ ਅੱਜ ਇਹਨਾਂ ਨੂੰ ਸਰੋਪਾ, ਇਸ ਕੁਟੀਏ ਦੇ ਕੁਟੀਆ ਦਾ ਸਰੋਪਾ ਅਰਪਣ ਕਰਦੇ ਹਾਂ, ਕਿਉਂਕਿ ਅੱਜ ਤੋਂ ਬਾਅਦ ਇਹ ਦੇਖ ਰੇਖ ਕਰੂਗੇ ਕੁਟੀਆ ਦੀ। ਸਹਿਮਤ ਹਾਂ ਆਪਾਂ ਜੈਕਾਰਾ ਲਾਉਣਾ, ਸਾਰੇ ਜੈਕਾਰਾ ਗੱਜ ਕੇ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।